ਦੋਨ ਪ੍ਰਸ਼ਾਸਨ ਮੁਰਦਾਵਾਲ ਦੋਨ ਪ੍ਰਸ਼ਾਸਨ ਮੁਰਦਾਵਾਲ ਦੋਨ ਪ੍ਰਸ਼ਾਸਨ ਮੁਰਦਾਵਾਲ ਟੱਕੇ ਛਾਈ ਨਹੀ ਜੇਰੀ ਟੱਕੇ ਛਾਈ ਨਹੀ ਜੇਰੀ ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਵਿਕੇਤੂ ਕਾਦਿਆ ਲੁਧਿਆਣਾ ਤੇ ਅੱਜ ਜਿਹੜਾ ਟੋਲ ਤੁਸੀਂ ਫ੍ਰੀ ਕਰ ਰਹੇ ਹੋ ਕੀ ਹੈਗਾ ਸਾਰਾ ਇਹ ਮਾਮਲਾ ਇਹ ਮੁੱਦਾ ਅਸੀਂ ਅੱਜ ਟੋਲ ਪਲਾਜਾ ਖਲਾਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਉੱਥੇ ਅਸੀਂ ਅੱਜ ਖੜੇ ਆ ਇੱਥੇ ਸਾਨੂੰ ਸ਼ਿਕਾਇਤ ਬਣੀ ਸੀ ਕਿ ਕੁਝ ਜਿਹੜੇ ਮੁਲਾਜ਼ਮ ਨੇ ਉਹਨੇ ਦੇ ਰਖਾ ਹਾਂ ਜਿਹੜੀਆਂ 14000 ਨੇ ਵਿੱਚ 28000 ਨੇ ਇਸ ਕਰਕੇ ਉਸ ਮੁੱਦੇ ਤੇ ਅਸੀਂ ਪਰਸਾ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ ਉਹਨਾਂ ਦੀ ਤਨਖਾਹਾਂ ਬਰਾਬਰ ਕਰੋ ਤੇ ਦੂਸਰਾ ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ 14 14000 ਤੇ ਇੱਥੇ ਬੰਦੇ ਰੱਖੇ ਜਾਂਦੇ ਨੇ ਬਈ ਉਹਨਾਂ ਨੂੰ ਬੰਦ ਕਰੋ ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ ਕਿਉਂਕਿ ਪਏ ਪੰਜਾਬ ਦੇ ਇਹ ਜਮੀਨ ਦੇ ਉੱਤੇ ਟੋਲ ਵੜਿਆ ਆ ਸਾਡੇ ਇਲਾਕੇ ਦੇ ਹੀ ਬੰਦੇ ਰਖੜੇ ਚਾਹੀਦੇ ਨੇ ਕਿਉਂਕਿ ਇਹ ਰੂਲ ਵੀ ਆ ਵੀ 90% ਜਿੱਥੇ ਦੀ ਜਿਹੜੀ ਸੂਬਾ ਵਾ ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ ਪਰ ਇਹ ਬਾਹਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ ਅਸੀਂ ਉਹਨਾਂ ਮੁਲਾਜ਼ਮਾਂ ਦੀ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ 14000 ਰੁਪਏ ਤੇ ਉਹਨਾਂ ਦੇ 12-12 ਘੰਟੇ ਕੰਮ ਲਿਆ ਜਾਂਦਾ ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੀ ਏਟੇ ਲਵਾਉਣਾ ਵਾ ਟੋਲ ਤੇ ਉਹਨਾਂ ਦੀ ਜਿਹੜੇ ਤਨਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਹਨੀਆਂ ਬਰਾਬਰ ਕਰਾਉਣੀਆਂ ਤੁਸੀਂ ਪਹਿਲਾਂ ਵੀ ਇਹਦੇ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਆ ਪਰ ਇਹ ਸਾਨੂੰ ਹਰ ਵਾਰ ਆਨ੍ਨਾ ਕਾਰਨ ਕਰਦੇ ਆ ਜਾਂ ਮਜਬੂਰੀ ਵਾਸਤੇ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਕਰਨਾ ਪਿਆ ਤੇ ਕਿੰਨਾ ਦਿਨ ਤੱਕ ਫ੍ਰੀ ਰੱਖੋਗੇ ਇਹਨਾਂ ਨੂੰ ਦੇਖੋ ਜਦ ਤੱਕ ਸਾਡੀ ਇਹ ਮੰਗਾਂ ਨਹੀਂ ਮੰਨਦੇ ਪ੍ਰੋਪਰ ਤੇ ਬੰਦਿਆਂ ਨੂੰ ਸਾਡੇ ਨਹੀਂ ਰੱਖਦੇ ਉਹਨਾਂ ਚਿਰ ਅਸੀਂ ਟੋਲ ਇਸ ਤਰ੍ਹਾਂ ਬੰਦ ਰੱਖ ਮੈਂ ਯਾਦਵੰਦ ਸਿੰਘ ਮੈਨੇਜਰ ਟੋਲ ਪ੍ਰੋਜੈਕਟ ਹਲਾਲ ਸੁਪਰਾ ਦਾ ਸਭ ਕੀ ਹੈਗਾ ਜਿਹੜਾ ਟੋਲ ਫੀਸ ਨਹੀਂ ਕੀਤਾ ਗਿਆ ਕੁਝ ਸੱਤ ਬੰਦੇ ਜਿਹੜੀ ਕਾਦੀਆਂ ਹੈਗੀਆਂ ਉਹਨੂੰ ਉਸਨੇ ਭਾਜੀ ਇਹਨਾਂ ਦੀ ਮੰਗ ਸੀਗੀ ਵੀ ਸਾਡੇ ਬੰਦੇ ਵਧਾਏ ਜਾਣ ਆਲਰੇਡੀ ਪਹਿਲਾਂ ਹੀ 28 ਤੇ 28 ਦੇ ਕਰੀਬ ਇਹਨਾਂ ਦੇ ਪਹਿਲਾਂ ਵੀ ਬੰਦੇ ਨੇ ਸਾਰੇ 8 ਘੰਟੇ ਕੰਮ ਕਰਦੇ ਨੇ ਤਾਂ ਸ਼ਰਿਆਂ ਬਲੈਕਮੇਲਿੰਗ ਆ ਜੀ ਵੀ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਆਪਣਾ ਮਤਲਬ ਇਹਨੂੰ ਬੰਦਿਆਂ ਨੂੰ ਵਧਾਉਣਾ ਚਾਹੁੰਦੇ ਨੇ ਹੋਰ ਕੋਈ ਰੌਲਾ ਨਹੀਂ ਜਿਵੇਂ ਉਹ ਕਹਿ ਰਹੇ ਨੇ ਵੀ ਜਿਵੇਂ ਟੂਨ ਜਿਹੜਾ ਹੈਗਾ ਹੈ ਪੰਜਾਬ ਦੀ ਤਾਂ ਦੇਖ ਤੁਸੀਂ ਜਿਹੜੇ 12 ਬੰਦੇ ਭਰਤੀ ਕਰਦੇ ਹੋ ਉਹਦੇ ਬਾਰੇ ਛੋਟਾ ਕੀ ਕਹਿਣਾ ਵੀ ਪੰਜਾਬ ਦੇ ਬੰਦੇ ਇੱਥੇ ਐ ਨਹੀਂ ਟੂਨ ਸੇ 12 ਬੰਦੇ ਹੈ ਹੀ ਨਹੀਂ ਕਿ ਜੀ 12 ਬੰਦੇ ਕੰਪਨੀ ਸੇ 5-10 ਬੰਦੇ ਹੁੰਦੇ ਨੇ ਉਹ ਆਲਰੇਡੀ ਸਾਰੇ ਟੂਨਾਂ ਤੇ ਨੇ ਜੀ ਮਤਲਬ ਇਹਨਾਂ ਦੇ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਹੋਰ ਕਿਸੇ ਕੋਈ ਇੰਨਾ ਕੋਈ ਹੋਰ ਪ੍ਰੈਸ਼ਰ ਪਾ ਹੀ ਨਹੀਂ ਰਿਹਾ ਮੈਂ ਇੱਥੇ ਆ ਕੇ ਦੇਖਿਆ ਕੱਲ ਮੈਂ ਪਿਛਲੇ ਹਫਤੇ ਜੁਆਇਨ ਕੀਤਾ ਮੈਂ ਪਹਿਲਾਂ ਅਮਰਸਰ ਸੀਗਾ ਉੱਥੇ ਵੀ ਜੱਥੇਬੰਦੀਆਂ ਨੇ ਪਰ ਕਦੇ ਸਾਡੇ ਤੇ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੇ ਬੰਦੇ ਰੱਖੇ ਜਾਂ ਪਰ ਇੱਥੇ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਪ੍ਰੈਸ਼ਰ ਪਾ ਕੇ ਬੰਦੇ ਰਖਾਏ ਜਾਂਦੇ ਨੇ ਮੈਂ ਫਿਰ ਵੀ ਇਹਨਾਂ ਨੂੰ ਕਹਤਾ ਸੀਗਾ ਵੀ ਬੰਦਾ ਮੈਂ ਐਡਜਸਟਮੈਂਟ ਕਰੂੰ ਵੀ ਮੈਂ ਹਜੇ ਹੁਣ ਆਇਆ ਮੈਨੂੰ ਮੌਲ ਦੇਖ ਲੈਣ ਦੋ ਪਰ ਇਹ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਬੰਦੇ ਬਦਾਉਣੇ ਚਾਹੁੰਦੇ ਨੇ ਇਹੋ ਕੋਈ ਰੋਲਾ ਨਹੀਂ ਹੁਣੇ ਮਸਲੇ ਦਾ ਕੀ ਹੱਲ ਕਰਨੇ ਕੋਲ ਲੱਗਦਾ ਦੇਖੋ ਜੀ ਅਸੀਂ ਆਪਣੇ ਸੀਨੀਅਰਾਂ ਨੂੰ ਦੱਸਤਾ ਜੀ ਹੈੱਡ ਆਫਿਸ ਉਹ ਜੋ ਹੁਕਮ ਕਰਨਗੇ ਅਸੀਂ ਉਸ ਹਿਸਾਬ ਨਾਲ ਅਸੀਂ ਐਡਜਸਟਮੈਂਟ ਕਰ ਲਾਂਗੇ